ਇੱਥੇ ਦੇਖਿਆ ਗਿਆ ਸੀ ਵੀ ਉਰੇ ਚੀਤਾ ਗਾ ਉਰੇ ਚੀਤਾ ਗਾ ਆ ਸਾਰੇ ਹੁਣ ਕੱਲਾ ਜਾਂਦਾ ਬਾਈ ਖੇਤ ਆ ਕੱਲਾ ਬਾਈ ਆ ਆਉਂਦਾ ਖੇਤੋਂ।
ਹੁਕਮ ਜੀ।
ਇੱਕ ਤੁਹਾਡੇ ਪਿੰਡ ਕਹਿੰਦੇ ਚੀਤਾ ਦੇਖਿਆ ਗਿਆ ਸੀ ਹੈਂ?
ਹਾਂਜੀ।
ਉਰੇ ਦੇਖਿਆ ਗਿਆ ਸੀਗਾ ਸ਼ੇਰ?
ਹਾਂ, ਐਸੇ ਇਲਾਕੇ 'ਚ ਸੀਗਾ।
ਸਭ ਤੋਂ
ਹੈਗਾ ਵੀ ਹੈ ਕਿ ਨਹੀਂ?
ਬਾਈ ਐ ਪੱਕਾ ਤਾਂ ਮੈਂ ਕਹਿ ਨਹੀਂ ਸਕਦਾ, ਸੁਣੀ ਸੁਣਾਈ ਮੈਂ ਗੱਲ ਕਰੀ ਜਾਂਦਾ ਤੁਹਾਡੇ ਵਾਂਗੂ।
ਇਹ ਤੇ ਇਹਦੇ ਉੱਤੇ ਤਾਂ ਦੇਖ ਕੇ ਐਂ ਲੱਗਦਾ ਵੀ ਬੜਾ ਦਹਿਸ਼ਤ ਦਾ ਮਾਹੌਲ ਹੋਊਗਾ। ਹੁਣ ਉਰੇ ਆਇਆ ਸਾਰੇ ਖੇਤਾਂ 'ਚ ਕੰਮ ਕਰਦੇ ਫਿਰਦੇ ਨੇ ਟੌਰ ਨਾਲ।
ਸਾਰੇ ਕਹਿੰਦੇ ਉਹ ਇਹਦਾ ਉਹੀ ਨਾ ਜੀ
ਹੁਣ ਤੂੰ ਐਂ ਦੱਸ
ਹਾਂਜੀ।
ਬਾਈ ਮੈਂ ਤੁਹਾਨੂੰ ਦੱਸਾਂ ਗੱਲ ਇਹ ਡਰਾਵਾ ਦਿੱਤਾ ਲੋਕ ਵੀ
ਜੇ ਕੋਈ ਇਹ-
ਹੂੰ
ਉਹੀ ਜਵਾਕਾਂ ਨੂੰ ਡਰਾਈ ਜਾਂਦੇ ਲੋਕ ਜਿਹੜੇ ਖੇਤਾਂ 'ਚ ਰਹਿੰਦੇ ਉਹ ਨਿਗਾਹ ਰੱਖੋ।
ਜੇ ਇਹੋ ਜਿਹਾ ਜਾਨਵਰ ਹੁੰਦਾ ਲੋਕ ਖੇਤਾਂ 'ਚ ਕੰਮ ਕਰਦੇ ਆ
ਨਹੀਂ ਕਰਨਾ ਆ ਤਾਂ ਇਹਦੇ ਟੌਰ ਨਾਲ ਤੇ ਚਾਰ ਪਾਈ ਜਾਂਦੇ ਨੇ
ਸਭ ਕਰਦੇ ਨੇ
ਸਾਰਾ ਮੈਂ ਕਿਹਾ
ਲੋਕ ਮੱਕੀ ਦਾ ਕੰਮ
ਰਾਤਾਂ ਨੂੰ ਰਾਤਾਂ ਨੂੰ ਚੱਲਦੀਆਂ ਨੇ ਦੋ ਕੁ ਬੰਦਿਆਂ ਨੇ ਸਾਡੇ ਅੜਾ ਦਿੱਤੀ
ਸਾਡੇ ਮਸ਼ੀਨ ਚਾਰ ਵਜੇ ਤੱਕ ਚੱਲਦੇ ਆ, ਤੜਕੇ ਚੱਲੀ ਗਈ ਆ।
ਹੂੰ
ਫਿਰ ਕਹਿੰਦੇ ਰਫਲਾਂ ਲੈ ਕੇ ਆਓ ਉੱਥੇ ਵੀ ਅਸੀਂ ਚਾਰ ਪਾਉਂਦੇ ਆ
ਉੱਥੇ ਆਈ ਦਾ ਗੱਲ ਭੈਣ ਰੋਡ ਤੇ ਆ ਜੀ।
ਅੱਛਾ
ਐਵੇਂ ਫੋਕੋ ਪਾ ਕੇ ਗੱਲਾਂ
ਲੇਕਿਨ ਉੱਥੇ ਉਹ ਨਾਲੇ ਦੇ ਘੇਰ ਲਿਆ, ਉਹ ਨਾਲੇ ਦੇ ਘੇਰ ਲਿਆ, ਹਰੀਗੜ੍ਹ ਨੂੰ ਜਾਂਦਾ ਕੱਟੂ ਦੇ ਉੱਡ ਗਿਆ ਸੂਰ ਵਿੱਚੋਂ ਮੱਕੀ ਤੋਂ ਕਹਿੰਦੇ ਇਹਦੇ ਚ ਉਹ ਚਿੱਟਾ ਉੱਥੇ ਉਹੀ ਲੋਕਾਂ ਨੇ
ਹੂੰ ਅੱਛਾ
ਫਿਰ ਭੇਡਾਂ ਬੱਕਰੀਆਂ ਵਾਲੇ ਉੱਥੇ ਰੋਹੀ 'ਚ ਬਹਿੰਦੇ ਨੇ ਦੂਰ ਸਾਡੇ।
ਰੌਲਾ ਪਾ
ਹਾਂ ਉੱਥੇ ਜਾਵੇ।
ਕੁੱਤਾ ਨੇ ਖਾਦਾ ਬਾਈ
ਉਹਨਾਂ ਨੂੰ ਨਾ ਲੈ ਜੇ ਚੱਕ ਕੇ ਇੱਕ ਅੱਧੀ ਆਪ ਇਹਦੇ
ਹੂੰ
ਅੱਧਾ ਮਹੀਨਾ ਹੋ ਗਿਆ ਗੱਲ ਹੋ ਗਈ
ਨਹਿਰ ਤੇ ਜਾਂਦੇ ਨੇ, ਨਹਿਰ ਤੇ ਖਾਵੇ ਬੱਕਰੀ। ਇਹ ਤਾਂ ਬਈ ਉਹੀ ਇਹ ਚ ਵੀਡੀਓ ਚ ਬਣਦੇ ਨੇ ਪੈਸੇ।
ਉਸੇ ਕਰਕੇ ਹੀ ਕਰਦੇ ਨੇਗੇ ਜਾਂ ਇਹ ਹੋ ਸਕਦਾ ਵੀ ਕੋਈ ਕੁੱਤਾ ਹੀ ਆਇਆ, ਕੋਈ ਡਬਲ ਹੋਊਗਾ, ਉਹ ਫਿਰਦਾ ਹੋਊਗਾ।
ਐਂ ਗੱਲ ਨੇ ਕੁੱਤਾ ਤਾਂ ਆਮ ਹੀ ਦਿਖੇ ਬੰਦੇ ਨੂੰ।
ਜਾਂ ਤਾਂ ਉਹ ਫਟੋ ਬਾਈ ਅਸੀਂ ਖੇਤ ਰਹਿਣੇ, ਸਾਡੇ ਸਾਰਾ ਮੇਰੇ ਜਿੰਨਾ ਦੂਜੇ ਪਾਸੇ ਬਾਹਰ ਨਹੀਂ ਨਾ।
ਹੂੰ ਹਾਂਜੀ।
ਉੱਥੇ ਭੈਣ ਚੋਦ ਕਹੇ ਤਾਂ ਦੇਖੀਏ ਵੀ ਜੇ ਉਹ ਹੋਵੇ।
ਹੂੰ
ਉੱਥੇ ਵਿੱਚ ਇੱਥੇ ਸਾਡੇ ਪਿੰਡ ਗਏ ਕੁੱਤੇ ਪਿੰਡ ਆ ਗਏ, ਉੱਧਰ ਸਾਡੇ ਖੇਤਾਂ ਕਣੀ ਕਰਾਂਗਾ ਬਾਗੇ, ਉਹ ਭੈਣ ਦੇ ਕੁੱਤੇ ਸਾਰੇ ਪਏ ਚ ਪਏ ਉਹਨੇ।
ਜੇ ਤੁਹਾਨੂੰ ਮਿਲਦਾਗਾ ਕਿਤੇ, ਮੰਨ ਲਾ ਮੰਨ ਲਓ ਅਗਰ ਤੁਹਾਡੇ ਖੇਤ ਆਉਂਦਾ, ਤੁਸੀਂ ਦੇਖਦੇ ਹੋ ਤਾਂ ਉੱਪਰ ਨੰਬਰ ਪਾਇਆ ਹੋਇਆ ਹੈਗਾ ਕੰਟੈਕਟ ਕਰਿਓ ਉਹਨਾਂ ਨੂੰ ਦੱਸਿਓ ਕਿ ਸਾਡੇ ਉਰੇ ਕੀ ਮੰਨ ਲਾ ਦਿੱਕਤ ਆਈ ਹੈਗੀ, ਸਾਨੂੰ ਵੀਡੀਓ ਬਣਾ ਕੇ ਭੇਜੋ, ਪ੍ਰੂਫ ਭੇਜੋ।